Sarbjit sangrurvi ਦੀ ਕਵਿਤਾ ਭੁੱਲ ਗਈ ਤੂੰ ਪੁਰਾਣਿਆਂ ਨੂੰ। ਭੁੱਲ ਗਈ ਤੂੰ ਪੁਰਾਣਿਆਂ ਨੂੰ, ਸਿੱਖੇ ਤੇਥੋਂ ਕਿਵੇਂ ਕੋਈ, ਸਿੱਖੇ ਤੇਥੋਂ ਕਿਵੇਂ ਕੋਈ ਦਿਲ ਤੋੜੇ, ਦਿਲ ਤੋੜੇ। ਵਿਸ਼ਵਾਸ ਸੀ ਮੈਨੂੰ ਬੜਾ, ਵਿਸ਼ਵਾਸ ਸੀ ਮੈਨੂੰ ਬੜਾ ਤੇਰੇ ਤੇ ਰੱਬ ਨਾਲੋਂ ਜ਼ਿਆਦਾ ਨੀ। ਵਿਸ਼ਵਾਸ ਸੀ ਮੈਨੂੰ ਬੜਾ ਤੇਰੇ ਤੇ ਰੱਬ ਨਾਲੋਂ ਜ਼ਿਆਦਾ ਨੀ। ਭੁੱਲ ਗਈ ਤੂੰ ਪੁਰਾਣਿਆਂ ਨੂੰ, ਭੁੱਲ ਗਈ ਤੂੰ ਪੁਰਾਣਿਆਂ ਨੂੰ, ਸਿੱਖੇ ਤੇਥੋਂ ਕਿਵੇਂ ਕੋਈ ਦਿਲ ਤੋੜੇ, ਸਿੱਖੇ ਤੇਥੋਂ ਕਿਵੇਂ ਕੋਈ ਦਿਲ ਤੋੜੇ। ਲੈ ਲਏ ਮੇਰੇ ਤੋਂ ਲਵ ਲੈਟਰ ਆਪਣੇ ਲਿਖੇ, ਲੈ ਲਏ ਮੇਰੇ ਤੋਂ ਲਵ ਲੈਟਰ ਆਪਣੇ ਲਿਖੇ, ਲਿਖੇ ਮੇਰੇ ਨੈਣ ਜੋਤੀਏ ਨੀ। ਨਾ ਤੂੰ ਹਾਲੇ ਤੱਕ ਸੰਗਰੂਰਵੀ ਨੂੰ ਮੋੜੇ, ਨਾ ਤੂੰ ਹਾਲੇ ਤੱਕ ਸੰਗਰੂਰਵੀ ਨੂੰ ਮੋੜੇ। ਲੈ ਲਏ ਮੇਰੇ ਤੋਂ ਲਵ ਲੈਟਰ ਆਪਣੇ ਲਿਖੇ, ਆਪਣੇ।